ਅੰਮ੍ਰਿਤਸਰ ਸ਼ਹਿਰ ਦੀਆਂ ਨੇ ਜਿੱਥੇ ਇੱਕ ਪਤੀ ਨੇ ਆਪਣੀ ਘਰਵਾਲੀ ਨੂੰ ਰੰਗੇ ਹਤੀ ਹੋਟਲ ਚ ਉਸਦੇ ਪ੍ਰੇਮੀ ਦੇ ਨਾਲ ਉਸ ਨੂੰ ਕਾਬੂ ਕੀਤਾ ਹੈ ਫਿਲਹਾਲ ਜਿਵੇਂ ਹੀ ਇਹ ਖੁਲਾਸਾ ਹੁੰਦਾ ਹੈ ਤਾਂ ਪਤੀ ਦੀਆਂ ਅੱਖਾਂ 'ਚ ਹੰਝੂ ਨਿਕਲ ਆਉਂਦੇ ਨੇ ਔਰ ਪਤੀ ਦੇ ਕਹਿਣ ਮੁਤਾਬਕ ਪਹਿਲਾਂ ਵੀ ਇੱਕ ਵਾਰੀ ਉਸ ਨੂੰ ਉਸਦੇ ਪ੍ਰੇਮੀ ਦੇ ਨਾਲ ਉਸਦੀ ਪਤਨੀ ਨੂੰ ਫੜਿਆ ਸੀ ਪਰ ਉਸ ਵੇਲੇ ਰਾਜੀਨਾਮਾ ਕਰਵਾਇਆ ਗਿਆ ਸੀ ਦੋਨੋਂ ਫੈਮਲੀਆਂ ਬੈਠੀਆਂ ਸੀ ਪਰ ਉਸਦੀ ਪਤਨੀ ਜਿਹੜੀ ਹੈ ਉਹ ਬਾਜ਼ ਨਹੀਂ ਆਈ ਔਰ ਅੱਜ ਉਸ ਨੂੰ ਸ਼ੱਕ ਹੋਇਆ ਤਾਂ ਉਸਨੇ ਜਦੋਂ ਉਸ ਆਪਣੀ ਪਤਨੀ ਦਾ ਪਿੱਛਾ ਕੀਤਾ ਤਾਂ ਉਸ ਨੂੰ ਹੋਟਲ ਚੁਰੰਗੇ ਹੱਥ ਫੜਿਆ ਹੈ ਫਿਲਹਾਲ ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਸ਼ਹਿਰ ਦੀਆਂ ਨੇ ਜਿੱਥੇ ਪਤੀ ਰੋ ਰੋ ਕੇ ਇਨਸਾਫ ਦੀ ਮੰਗ ਕਰ ਰਿਹਾ ਹੈ ਪਤੀ ਰਵੀ ਗੁਲਾਟੀ ਨਾਮ ਦੱਸਿਆ ਜਾ ਰਿਹਾ ਹੈ ਜਿਸ ਦੇ ਮਕਾਨ ਮੁਤਾਬਕ 2010 ਦੇ ਵਿੱਚ ਉਸ ਦਾ ਦਸੂਹਾ ਦੀ ਰਹਿਣ ਵਾਲੀ ਮਹਿਮਾਨੀ ਨਾਲ ਵਿਆਹ ਹੋਇਆ ਸੀ ਉਸ ਦੇ ਦੋ ਬੱਚੇ ਵੀ ਨੇ ਔਰ ਪਹਿਲਾਂ ਵੀ ਇੱਕ ਵਾਰੀ ਉਸ ਨੂੰ ਉਸਦੇ ਪ੍ਰੇਮੀ ਦੇ ਨਾਲ ਫੜਿਆ ਸੀਗਾ ਪਰ ਦੋਵੇਂ ਪਰਿਵਾਰਾਂ ਦੇ ਆਸ਼ਵਾਸਨ ਤੋਂ ਬਾਅਦ ਔਰ ਇਹ ਸੋਚਿਆ ਗਿਆ ਕਿ ਦੋ ਬੱਚੇ ਨੇ ਉਹਨਾਂ ਦਾ ਪਾਲਣ ਪੋਸ਼ਣ ਕਿਵੇਂ ਹੋਏਗਾ ਫਿਲਹਾਲ ਰਾਜੀਨਾਮਾ ਹੋ ਗਿਆ ਔਰ ਪਵਿਕ ਵਿੱਚ ਅਜਿਹੀ ਗਲਤੀ ਨਾ ਕੀਤੀ ਜਾਵੇ ਇਹ ਭਰੋਸਾ ਜਿਹੜਾ ਸੀ ਉਹ ਹਿਮਾਨੀ ਵੱਲੋਂ ਦਿੱਤਾ ਵੀ ਗਿਆ ਸੀ ਪਰ ਇਸ ਦੇ ਬਾਵਜੂਦ ਵੀ ਜੋ ਹਿਮਾਨੀ ਹੈ ਉਹ ਨਹੀਂ ਟਲੀ ਤੇ ਅੱਜ ਉਸਦੇ ਪਤੀ ਨੇ ਉਸ ਦਾ ਪਿੱਛਾ ਕੀਤਾ ਉਸ ਤੋਂ ਬਾਅਦ ਜਿਹੜੀ ਹੈ ਇੱਕ ਹੋਟਲ ਦੇ ਵਿੱਚ ਉਹ ਆਪਣੀ ਪਤੀ ਨੂੰ ਪਤਨੀ ਨੂੰ ਜਿਹੜਾ ਹੈ ਉਹ ਰੰਗੇ ਹੱਥੀ ਫੜਿਆ ਹੈ ਫਿਲਹਾਲ ਪਤੀ ਦੇ ਕਹਿਣ ਮੁਤਾਬਕ ਉਸਨੇ ਆਪਣੇ ਪਤੀ ਪਤਨੀ ਦੀ ਐਕਟਿਵਾ ਤੇ ਜੀਪੀਐਸ ਲਗਾਈ ਸੀ बार-बार ਉਸ ਨੂੰ ਫੋਨ ਵੀ ਕਰ ਰਿਹਾ ਸੀ ਜਦੋਂ ਉਸਨੇ ਫੋਨ ਨਹੀਂ ਚੱਕਿਆ ਤਾਂ ਉਸਨੇ ਆਪਣੇ ਜਿਹੜੀ ਹੈ ਫੋਨ ਔਨ ਕੀਤਾ ਉਸ ਤੋਂ ਬਾਅਦ ਜੀਪੀਐਸ ਰਾਹੀਂ ਟਰੈਕਿੰਗ ਕੀਤੀ ਕਿ ਉਸਦੀ ਪਤਨੀ ਜਿਹੜੀ ਹੈ ਕਿਸ ਵੱਲ ਨੂੰ ਜਾ ਰਹੀ ਹੈ ਔਰ ਉਸ ਦਾ ਪਿੱਛਾ ਕਰਦਾ ਰਿਹਾ ਔਰ ਇੱਕ ਹੋਟਲ ਦੇ ਵਿੱਚ ਜਾ ਕੇ ਉਸਨੇ ਆਪਣੀ ਪਤਨੀ ਨੂੰ ਲੰਗੇ ਹੱਥੀ ਫੜਿਆਏ ਫਿਲਹਾਲ ਇਹ ਪਤੀ ਰੋ ਰੋ ਕੇ ਇਨਸਾਫ ਦੀ ਗੋਹਾਰ ਲਗਾ ਰਿਹਾ ਹੈ 15 ਸਾਲ ਪਹਿਲਾਂ ਦੱਸਿਆ ਜਾ ਰਿਹਾ ਹੈ ਕਿ ਵਿਆਹ ਹੋਇਆ ਸੀਗਾ ਪਰ ਹੁਣ ਪਤਨੀ ਜਿਹੜੀ ਹੈ ਕਿਉਂਕਿ ਪੁਲਿਸ ਮੌਕੇ ਤੇ ਪਹੁੰਚੀ ਹੈ ਪੁਲਿਸ ਵੱਲੋਂ ਦੋਨਾਂ ਪਰਿਵਾਰਾਂ ਨਾਲ ਗੱਲ ਕੀਤੀ ਗਈ ਹੈ ਔਰ ਕਿਹਾ ਜਾ ਰਿਹਾ ਹੈ ਕਿ ਜੋ ਪਤਨੀ ਹੈ ਉਸਦੇ ਉਸਦਾ ਕਹਿਣਾ ਹੈ ਕਿ ਉਹ ਆਪਣੇ ਪਤੀ ਦੇ ਨਾਲ ਵਾਪਸ ਨਹੀਂ ਜਾਣਾ ਚਾਹੁੰਦੀ ਉਹ ਆਪਣੇ ਪ੍ਰੇਮੀ ਦੇ ਨਾਲ ਹੀ ਰਹਿਣਾ ਚਾਹੁੰਦੀ ਹੈ ਫਿਲਹਾਲ ਕੁੜੀ ਦੇ ਪਰਿਵਾਰ ਨੂੰ ਫੋਨ ਕੀਤਾ ਗਿਆ ਹੈ ਉਹਨਾਂ ਨੂੰ ਬੁਲਾਇਆ ਗਿਆ ਹੈ ਕਿ ਕੁਝ ਸਮਝੌਤਾ ਹੁੰਦਾ ਇਸ ਮਾਮਲੇ ਦੇ ਵਿੱਚ ਇਹ ਦੇਖਣਾ ਹੋਵੇਗਾ ਪਰ ਜੋ ਘਰਵਾਲਾ ਹੈ ਉਸ ਦੀਆਂ ਅੱਖਾਂ 'ਚ ਹੰਝੂ ਨਹੀਂ ਰੁਕ ਰਹੇ بار بار ਇਨਸਾਫ ਦੀ ਗੋਹਾਰ ਲਗਾ ਰਿਹਾ ਹੈ ਉਸ ਦੇ ਕਹਿਣ ਮੁਤਾਬਕ ਦੋ ਬੱਚੇ ਨੇ ਔਰ ਅਜੇ ਹੀ ਸਥਿਤੀ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਉਸ ਦੀ ਪਤਨੀ ਨੂੰ ਰੰਗੇ ਹੱਥੀ ਫੜਿਆ ਗਿਆ ਉਸ ਦੇ ਵਿੱਚ ਉਸ ਨੂੰ ਇਨਸਾਫ ਚਾਹੀਦਾ ਹੈ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਆਖਰੇ ਨੇ ਆ ਸੁਣਾਉਂਦੇ ਸਰ ਮੇਰਾ ਨਾਮ ਰਵੀ ਬਲਾਤੀ ਜੇ ਸਰ ਮੇਰਾ ਵਿਆਹ 25 ਅਪ੍ਰੈਲ 2010 ਵਿੱਚ ਹਿਮਾਨੀ ਸਪੁੱਤਰ ਅਨਿਲ ਕੁੰਦਰਾਜੀ ਦਸੂਆ ਉਹਨਾਂ ਨਾਲ ਹੋਇਆ ਸੀ ਪੇ ਸਰ ਮੇਰੀ ਵਾਈਫ ਦਾ 2018 ਵਿੱਚ ਵੀ ਕਿਸੇ ਨਾਲ ਗੈਰ ਸਬੰਧ ਨਾਲ ਹੋਟਲ 'ਚ ਫੜੀ ਗਈ ਸੀ ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ ਇਹਦੇ ਮੰਮੀ ਡੈਡੀ ਨੂੰ ਬੁਲਾਇਆ ਉਹ ਉੱਥੇ ਆਏ ਉਹਨਾਂ ਨੇ ਆ ਕੇ ਇਹਨੂੰ ਸਮਝਾਇਆ ਮਾਫੀ ਮੰਗੀ ਇਹਦੇ ਮੰਮੀ ਡੈਡੀ ਨੇ ਵੀ ਮੰਗੀ ਇਹਨਾਂ ਨੇ ਵੀ ਮੰਗੀ ਤੇ ਮੈਂ ਉਦੋਂ ਤਾਂ ਮਾਫਰ ਦਾ ਨਾ ਬੱਚੇ ਛੋਟੇ ਛੋਟੇ ਹੈਗੇ ਨੇ ਚਲ ਕੋਈ ਨਾ ਬੱਚਾ ਗਲਤੀ ਹੋ ਜਾਂਦੀ ਹੈ ਪਰ ਸਰ ਅੱਜ ਮੈਂ ਅੱਜ ਮੇਰੀ ਵਾਈਫ ਦੁਪਹਿਰੇ ਲਗਭਗ 3:30 ਵਜੇ ਘਰੋਂ ਨਿਕਲੀ ਹੈ ਕਿ ਸਰ ਮੈਂ ਉਹਨੂੰ ਕਟੋਗੜ ਦੀ 15 20 ਨੂੰ ਫੋਨ ਕੀਤਾ ਆਪਣੀ ਵਾਈਫ ਨੂੰ 15 20 ਫੋਨ ਕੀਤਾ ਸਰ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਵਾ ਨੂੰ ਜੀਪੀਐਸ ਲਗਾਈ ਹੋਈ ਹੈ ਜੀਪੀਐਸ ਟਰੈਕ ਲਗਵਾਇਆ ਦਾ ਸਰ ਮੈਂ ਆਪਣਾ ਜੀਪੀਐਸ ਟਰੈਕ ਖੋਲ ਕੇ ਦੁਕਾਨ ਤੇ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਕਿ ਲੋਕੇਸ਼ਨ ਕਿੱਥੇ ਜਾ ਰਹੀ ਐ ਐਕਟਵਾ ਦੀ ਤੇ ਸਰ ਜਦੋਂ ਮੈਂ ਆਇਆ ਇਸ ਗਿਆਨੀ ਲੱਸੀ ਵਾਲੇ ਦੇ ਕੋਲ ਹੈ ਹੋਟਲ ਹੈ ਨਿੱਜੀ ਹੋਟਲ ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰਹਿ ਗਈ ਥੀ ਫੜਿਆ ਇਹ ਤੁਹਾਨੂੰ ਪਹਿਲੇ ਵੀ ਕੋਈ ਸ਼ੱਕ ਸੀ ਦਾ ਹਾਂ ਪਹਿਲਾਂ ਪਹਿਲਾਂ ਮੈਨੂੰ ਅਜੇ ਤੋਂ 6-8 ਮਹੀਨੇ ਪਹਿਲਾਂ ਵੀ ਇਹਨਾਂ ਦੇ ਸ਼ੱਕ ਸੀ ਲਗਭਗ ਸਾਲ ਹੋ ਗਿਆ ਸੀ ਲਗਭਗ ਹਲ ਨੂੰ ਮੈਨੂੰ ਸ਼ੱਕ ਹੈਗਾ ਸੀ ਫਿਰ ਵੀ ਮੈਂ ਜੀਪੀਐਸ ਸਟਾਇਲ ਹੋਇਆ ਸੀ ਕਿ ਮੈਨੂੰ ਇਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ ਕਿੱਥੇ ਆ ਰਹੇ ਹੈ ਲੜਕੀ ਦੇ ਪਰਿਵਾਰ ਪਰ ਕੀ ਕਹਿੰਦੇ ਆ ਜੀ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮੈਂ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ ਲੜਕੀ ਦੇ ਸਿਸਟਮ ਨੂੰ ਵੀ ਦੱਸਤਾ ਹੈ ਫਾਦਰ ਨੂੰ ਵੀ ਦੱਸਤਾ ਹੈ ਤੇ ਉਹਦੇ ਭਰਾ ਨੂੰ ਵੀ ਮੈਂ ਦੱਸ ਦਿੱਤਾ ਮੈਂ ਮੰਗਿਆ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਕਿ ਜੋ ਬੰਦੀ ਕਰ ਲਈ ਕੀਤੀ ਜਾਵੇ ਮੇਰੇ ਦੋ ਬੱਚੇ ਆ ਮੇਰਾ ਨਾਮ ਪਰਵੇਸ਼ ਘਲਟੀ ਹੈ ਜੀ ਅੱਜ ਲੜਕੀ ਦਾ ਮੱੜ ਤੇ ਕੀ ਤੁਹਾਡੇ ਕੋਲ ਲੱਗਦੀ ਹੈ ਲੜਕੀ ਦਾ ਲੜਕੀ ਵਰੀ ਰੂਹ ਆ ਮੇਰੇ ਬੇਟੇ ਦੀ ਘਰ ਦੀ ਏ 15 ਸਾਲ ਹੋ ਗਏ ਵਿਆਹ ਨੂੰ ਇਹ ਲਗਭਗ 15 ਸਾਲਾਂ ਕੋਈ ਲੜਾਈ ਝਗੜਾ ਕਰਦੀ ਏ ਪਹਿਲਾਂ ਵੀ ਇਹਦੇ 5-7 ਸਾਲ ਪਹਿਲਾਂ ਗੈਸਮਨ ਸੀ ਕਹੇ ਬੰਦੇ ਨਾਲ ਉਦੋਂ ਵੀ ਇਹ ਫੜੀ ਗਈ ਉਦੋਂ ਪਰਿਵਾਰ ਨੇ ਬਹਿ ਕੇ ਜਲੀ ਮਹਲਾ ਜਾਂ ਮੋਤਵਾਰਾ ਨੇ ਬਹਿ ਕੇ ਦਾ ਰਾਜੀਨਾਮਾ ਕਰਾਤਾ ਹੀ ਇਹਨੇ ਮਾਫੀ ਮੰਗ ਲਈ ਇਹਦੇ ਮਾਤਿਆਂ ਨੇ ਮਾਫੀ ਮੰਗ ਲਈ ਉਹਦੇ ਸਬੂਤ ਵੀ ਸਾਡੇ ਕੋਲ ਹੈਗੇ ਨੇ ਜਦੋਂ ਇਹਨੇ ਉਦੋਂ ਮਾਫੀ ਮੰਗੀ ਸੀ ਨਾ ਉਦੋਂ ਸੋਨੀ ਸਾਹਿਬ ਐਮਐਲਏ ਦੀ ਕੋਟੀ 'ਚ ਬਹਿ ਕੇ ਦੇ ਅਸੀਂ ਰਾਜੀਨਾਮਾ ਇਹਦਾ ਹੋਇਆ ਸੀ ਹੁਣ ਵੀ ਅੱਜ ਇੱਥੋਂ ਫੜੀ ਗਈ ਹੈ ਹੋਟਲ ਦੇ ਵਿੱਚੋਂ ਤੇ ਉਹ ਸ਼ਰਿਆਮ ਕਹਿੰਦੀ ਕਹਦੀ ਮੈਂ ਐਸੇ ਨਾ ਇਹਦੇ ਨਾਲ ਰਹਿਣਾ ਮੇਰੇ ਘਰ ਵਾਲੇ ਨਾਲ ਪਹਿਲੋਂ ਆਨੇ ਆਪਣਾ ਭਰਾ ਬਣਾਇਆ ਸੀ ਉਹ ਜਾਣ-ਬੁੱਝ ਕੇ ਤੁਹਾਨੂੰ ਕਰਕੇ ਲੁਕਤਾ ਨਾ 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 ਆਹ ਜਿਹੜੇ ਮੁੰਡੇ ਨਾਲ ਫੜੀ ਗਈ ਹੈ ਉਹਨੂੰ ਇਹਨੇ ਕਹਿੰਦੀ ਮੇਰਾ ਭਰਾ ਬਣਿਆ ਹੈ ਉਹ ਵੀ ਸਾਡੇ ਨਾਲ ਉਹ ਆਕੜਦਾ ਦਿਲੀ ਉਹ ਦੂਜੇ ਚੌਥੇ ਦਿਨ ਸਾਡੇ ਬੂਏ ਕੋਲ ਲੰਘਦਾ ਇਹਾਂ ਗਲੀ ਬਜਾਤ ਨੂੰ ਲੰਗਦਾ ਚੌੜਾ ਹੋ ਗਿਆ ਲੰਗਦਾ ਵੀ ਹਾਲ ਹੋਈ ਅਸੀਂ ਤਾਂ ਜਨਾਨੀ ਖਲਾਈ ਕਿ ਸਹੀ ਹੈ ਤੇ ਉਹ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਇੱਕ ਪਸਿਆ ਜਿਹਾ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਅਸੀਂ ਤਲਾਹ ਦੇ ਦਿੱਤੀ ਏ ਉਹ ਅੱਗੋਂ ਹਾਨੂੰ ਕੋਈ ਜਵਾਬ ਨਹੀਂ ਦੇਂਦੇ ਅਸੀਂ ਉਹਨਾਂ ਨੂੰ ਸੱਦਿਆ ਇੱਥੇ ਆਓ